ਲੋ ਜੀ, Gurudwara Talhan Sahib ਅਸੀਂ ਪਹੁੰਚੇ ਹਾਂ ਤੇ ਸਟਾਰਟਿੰਗ ਵਿੱਚ ਜਹਾਜ਼ ਵਿਕਣਾ ਸ਼ੁਰੂ ਹੋ ਗਏ ਨੇ। ਆਹ ਦੇਖੋ, ਤੇ ਇੱਥੇ ਦੀ ਤੁਹਾਨੂੰ ਮਾਨਤਾ ਦੱਸ ਦਈਏ, ਇੱਥੇ ਲੋਕੀ ਆਉਂਦੇ ਹਨ ਆਪਣਾ Visa ਲਵਾਉਣ। ਹਰ ਦੁਕਾਨ ਤੇ ਤੁਹਾਨੂੰ ਇੱਕ ਚੀਜ਼ ਕਾਮਨ ਮਿਲੇਗੀ, ਜੋ ਕਿ ਨੇ ਜਹਾਜ਼। ਦੋਸਤੋ, ਸੰਗਤ ਆ ਰਹੀ ਹੈ, ਦੇਖੋ ਜਹਾਜ਼ ਲੈ ਕੇ ਆ ਮੁੰਡਾ ਆਇਆ ਹੈ। ਇਹਨਾਂ ਨੇ ਕਿਤੇ ਬਾਹਰ ਜਾਣਾ ਹੋਣਾ, ਕੈਨੇਡਾ ਵਗੈਰਾ। ਡਿਸਕ੍ਰਿਪਸ਼ਨ 'ਚ ਮੈਂ ਲੋਕੇਸ਼ਨ ਪਾ ਦਾਂਗਾ। ਜੇ ਤੁਸੀਂ Visa ਕਿਸੇ ਨੇ ਲਵਾਉਣਾ ਹੋਵੇ ਤਾਂ ਇੱਥੇ ਆ ਕੇ ਜਹਾਜ਼ ਚੜਾਓ, ਉਮੀਦ ਹੈ ਤੁਹਾਡਾ Visa ਲੱਗ ਜਾਏਗਾ। ਇਹ ਜਹਾਜ਼ ਇੱਥੇ ਬਣਿਆ ਹੋਇਆ ਬਾਬਾ ਜੀ ਦਾ, ਧੰਨ ਧੰਨ Baba Nihal Singh Ji ਨੇ ਬਣਾ ਕੇ ਰੱਖਿਆ ਸਟੈਚੂ। ਲੋ ਜੀ, Gurudwara Talhan Sahib ਅਸੀਂ ਪਹੁੰਚੇ ਹਾਂ ਤੇ ਸਟਾਰਟਿੰਗ ਵਿੱਚ ਜਹਾਜ਼ ਵਿਕਣਾ ਸ਼ੁਰੂ ਹੋ ਗਏ ਨੇ। ਆਹ ਦੇਖੋ, ਕੁਰਸੀਆਂ ਤੇ ਜਹਾਜ਼ ਪਏ ਨੇ, ਜੋ ਕਿ ਇੱਥੇ ਦੀ ਮਾਨਤਾ ਹੈ ਕਿ ਇੱਥੇ ਤੁਸੀਂ ਜਹਾਜ਼ ਚੜਾਓ ਤੇ ਤੁਹਾਡਾ Visa ਲੱਗ ਜਾਂਦਾ ਹੈ। ਗੁਰਦੁਆਰਾ ਸ਼ਹੀਦ Baba Nihal Singh Ji ਤੱਲਣ, ਜੋ ਕਿ ਹੈ ਜ਼ਿਲ੍ਹਾ Jalandhar ਦੇ ਵਿੱਚ।
ਸੰਡੇ ਨੂੰ ਸਾਈਡ।
ਇਹ ਐਂਟਰੀ ਗੇਟ ਹੈ, ਗੱਡੀ ਪੂਰੀ ਅੰਦਰ ਜਾਂਦੀ ਹੈ ਇੱਥੋਂ। ਅੱਗੇ ਪਾਰਕਿੰਗ ਵਿੱਚ ਗੱਡੀ ਲਾਵਾਂਗੇ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਅਸੀਂ ਅੱਜ ਆਏ ਹਾਂ ਧੰਨ ਧੰਨ ਸ਼ਹੀਦ Baba Nihal Singh Ji ਗੁਰਦੁਆਰੇ, ਜੋ ਕਿ ਪਿੰਡ ਤੱਲਣ ਵਿੱਚ ਹਨ। ਤੇ ਇੱਥੇ ਦੀ ਤੁਹਾਨੂੰ ਮਾਨਤਾ ਦੱਸ ਦਈਏ, ਇੱਥੇ ਲੋਕੀ ਆਉਂਦੇ ਹਨ ਆਪਣਾ Visa ਲਵਾਉਣ। ਤੇ ਇੱਥੇ ਜਦੋਂ ਤੁਸੀਂ ਰਸਤੇ 'ਚ ਆਓਗੇ, ਤੁਹਾਨੂੰ ਮੈਂ ਦਿਖਾਇਆ ਜਹਾਜ਼ਾਂ ਵਗੈਰਾ ਦੀਆਂ ਇੱਥੇ ਖਿਡੌਣੇ ਵਗੈਰਾ, ਤੇ ਉਹ ਇਸ ਲਈ ਵਿਕ ਰਹੇ ਸੀ ਕਿ ਲੋਕ ਇੱਥੋਂ ਜਹਾਜ਼ ਖਰੀਦਦੇ ਹਨ ਤੇ ਗੁਰਦੁਆਰਾ ਸਾਹਿਬ ਚੜ੍ਹਾਉਂਦੇ ਹਨ ਤੇ ਉਹਨਾਂ ਦਾ Visa ਲੱਗ ਜਾਂਦਾ। ਇਹ ਇੱਥੇ ਦੀ ਮਾਨਤਾ ਹੈ। ਤੇ ਇੱਥੇ ਖੰਡਾ ਸਾਹਿਬ ਬਣੇ ਹਨ ਬਹੁਤ ਵੱਡੇ ਸਾਰੇ, ਬਹੁਤ ਵੱਡੇ ਸਾਰੇ ਖੰਡਾ ਸਾਹਿਬ ਬਣੇ ਹਨ। ਸਾਈਜ਼ ਘੱਟੋ ਘੱਟ 12-15 ਫੁੱਟ ਹੋਊਗਾ ਇਹਨਾਂ ਦਾ ਚੌੜਾਈ ਤੇ 12-15 ਫੁੱਟ ਲੰਬਾਈ। ਸ਼ੁਰੂਆਤ ਵਿੱਚ ਬਣਿਆ ਬਾਬਾ ਜੀ ਦਾ Langar ਹਾਲ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਜੋੜੇ ਉਤਾਰਦੇ ਹਾਂ ਤੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ। ਕੜਾਹ ਪ੍ਰਸ਼ਾਦ ਦੀ ਪਰਚੀ ਇੱਥੋਂ ਲੈਣੀ ਹੈ ਜੀ। ਅੱਗੇ ਪਾਰਕਿੰਗ ਹੈ, ਅਸੀਂ ਗੱਡੀ ਉੱਥੇ ਲਗਾ ਦਿੱਤੀ ਹੈ ਤੇ ਹੁਣ ਮੈਂ ਵਲੋਗਿੰਗ ਲਈ ਆਇਆ ਸੀ। ਤੇ ਦੁਕਾਨਾਂ ਦੇਖੋ, ਕਿੰਨੀਆਂ ਸੋਹਣੀਆਂ ਦੁਕਾਨਾਂ ਹਨ। ਹਰ ਦੁਕਾਨ ਤੇ ਤੁਹਾਨੂੰ ਇੱਕ ਚੀਜ਼ ਕਾਮਨ ਮਿਲੇਗੀ, ਜੋ ਕਿ ਨੇ ਜਹਾਜ਼। ਇਹ ਦੇਖੋ ਦੋਸਤੋ, ਇਹ ਜਹਾਜ਼ ਇੱਥੇ ਵਿਕਦੇ ਹਨ। ਜਿਨ੍ਹਾਂ ਨੇ Visa ਲਵਾਉਣਾ ਹੁੰਦਾ, ਉੱਥੋਂ ਜਹਾਜ਼ ਲੈ ਕੇ ਜਾਂਦੇ ਹਨ, ਜੋ ਕਿ ਮਾਨਤਾ ਹੈ ਗੁਰਦੁਆਰਾ ਸਾਹਿਬ ਦੀ। ਇਹ ਦੇਖੋ, ਜਹਾਜ਼ ਤੁਹਾਨੂੰ ਹਰ ਦੁਕਾਨ ਤੇ ਮਿਲ ਜਾਣਗੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਏਰੀਆ ਬਹੁਤ ਵਧੀਆ ਖੁੱਲ੍ਹਾ ਡੁੱਲਾ ਬਣਿਆ। ਇਹ ਆ ਗਿਆ ਦੋਸਤੋ ਜੋੜਾ ਘਰ। ਹੁਣ ਅਸੀਂ ਉਤਾਰਦੇ ਹਾਂ ਜੋੜੇ ਤੇ ਚੱਲਦੇ ਹਾਂ ਅੰਦਰ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ। ਹੁਣ ਇੱਥੋਂ ਚੱਲਿਆ ਮੈਂ ਅੰਦਰ ਤੇ ਕਰਾਵਾਂਗਾ ਤੁਹਾਨੂੰ ਅੰਦਰ ਦੇ ਸਾਰੇ ਦਰਸ਼ਨ। ਇਹ ਮੇਨ ਡਿਉਢੀ ਹੈ ਗੁਰਦੁਆਰਾ ਸਾਹਿਬ ਦੀ। ਇੱਥੋਂ ਅੰਦਰ ਜਾ ਕੇ ਤੁਹਾਨੂੰ ਅੰਦਰ ਦੇ ਦਰਸ਼ਨ ਕਰਾਉਣਾ ਮੈਂ। ਦੋਸਤੋ, ਸੰਗਤ ਆ ਰਹੀ ਹੈ, ਦੇਖੋ ਜਹਾਜ਼ ਲੈ ਕੇ ਆ ਮੁੰਡਾ ਆਇਆ ਹੈ। ਇਹਨਾਂ ਨੇ ਕਿਤੇ ਬਾਹਰ ਜਾਣਾ ਹੋਣਾ, ਕੈਨੇਡਾ ਵਗੈਰਾ ਕਿਤੇ ਵੀ, ਤੇ ਇੱਥੇ ਜਹਾਜ਼ ਚੜਾਉਂਦੇ ਹਨ, ਜਿਸ ਕਰਕੇ ਇਹਨਾਂ ਦਾ Visa ਲੱਗ ਜਾਂਦਾ ਹੈ। ਇਹਦੀ ਕਾਫੀ ਮਾਨਤਾ ਹੈ ਗੁਰਦੁਆਰਾ ਸਾਹਿਬ ਦੀ। ਉਹ ਦੇਖੋ, ਉਹਨਾਂ ਨੇ ਵੀ ਜਹਾਜ਼ ਫੜਿਆ ਹੋਇਆ ਹੈ। ਕਾਫੀ ਮਾਨਤਾ ਹੈ, ਤਾਂ ਹੀ ਇੰਨੀ ਦੁਨੀਆ ਆਉਂਦੀ ਹੈ। ਤੇ ਜੇ ਕਿਸੇ ਨੇ Visa ਲਵਾਉਣਾ ਹੋਵੇ ਤੇ ਇੱਥੇ ਡਿਸਕ੍ਰਿਪਸ਼ਨ 'ਚ ਮੈਂ ਲੋਕੇਸ਼ਨ ਪਾ ਦਾਂਗਾ। ਜੇ ਤੁਸੀਂ Visa ਕਿਸੇ ਨੇ ਲਵਾਉਣਾ ਹੋਵੇ ਤਾਂ ਇੱਥੇ ਆ ਕੇ ਜਹਾਜ਼ ਚੜਾਓ, ਉਮੀਦ ਹੈ ਤੁਹਾਡਾ Visa ਲੱਗ ਜਾਏਗਾ।
ਗੁਰਦੁਆਰਾ ਸਾਹਿਬ ਦੇ ਬਾਹਰ ਲੋਕਾਂ ਨੇ ਜਹਾਜ਼ ਚੜ੍ਹਾਏ ਹੋਏ ਹਨ, ਜੋ ਮਾਨਤਾ ਹੈ ਇੱਥੇ ਦੀ। ਇਹ ਦੇਖੋ ਜਹਾਜ਼ ਪਏ ਹਨ, ਇੱਧਰ ਇਹ ਭਾਈ ਸਾਹਿਬ ਵੀ ਚੜ੍ਹਾ ਰਹੇ ਹਨ ਜਹਾਜ਼। ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਤੇ ਉੱਥੇ ਕਰਦੇ ਹਾਂ ਲੰਗਰ ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਇਹ ਹੈ ਜੀ ਵਿਸ਼ਰਾਮ ਘਰ ਧੰਨ ਧੰਨ ਸ਼ਹੀਦ Baba Nihal Singh Ji, ਧੰਨ ਧੰਨ ਸੰਤ ਬਾਬਾ ਹਰਨਾਮ ਸਿੰਘ ਜੀ। ਇਹਦਾ ਗੇਟ ਸਿਰਫ ਸੰਡੇ ਦੇ ਸੰਡੇ ਖੁੱਲ੍ਹਦਾ ਹੈ। ਤੁਸੀਂ ਇੱਥੋਂ ਦਰਸ਼ਨ ਕਰੋ ਜੀ ਜਿੰਨਾ ਕੁ ਆਪਾਂ ਕਰ ਸਕਦੇ ਹਾਂ। ਇਹਦਾ ਗੇਟ ਖੁੱਲ੍ਹਦਾ ਹੈ ਸੰਡੇ ਦੀ ਸੰਡੇ। ਅੰਦਰ ਵਿਸ਼ਰਾਮ ਘਰ ਹੈ ਬਾਬਾ ਜੀ ਦਾ, ਯਾਦ ਵਿੱਚ ਬਣਿਆ ਹੋਇਆ। ਆਹ ਦੇਖੋ ਮਿੱਤਰੋ, ਇਹ ਜਹਾਜ਼ ਇੱਥੇ ਬਣਿਆ ਹੋਇਆ ਬਾਬਾ ਜੀ ਦਾ, ਧੰਨ ਧੰਨ Baba Nihal Singh Ji ਨੇ ਬਣਾ ਕੇ ਰੱਖਿਆ ਸਟੈਚੂ। ਕਿੰਨਾ ਸੋਹਣਾ ਅਸਲੀ ਲੱਗ ਰਿਹਾ ਹੈ ਬਿਲਕੁਲ। ਸਾਧ ਸੰਗਤ ਜੀ, ਲੰਗਰ ਹਾਲ ਵਾਲੇ ਪਾਸੇ ਚੱਲੇ ਹਾਂ। ਕਾਫੀ ਖੁੱਲ੍ਹਾ ਡੁੱਲਾ ਲੰਗਰ ਹਾਲ ਬਾਹਰੋਂ ਤੋਂ ਦਿਖ ਰਿਹਾ, ਅੰਦਰ ਜਾ ਕੇ ਦੇਖਦੇ ਹਾਂ ਤੇ ਕੀ ਅੱਜ ਲੰਗਰ ਵਿੱਚ ਬਣਿਆ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਲਓ ਜੀ, ਇਹ ਐਂਟਰੀ ਹੋ ਗਈ ਹੈ ਲੰਗਰ ਹਾਲ 'ਚ। ਇਹ ਦੇਖੋ ਜੀ, ਕਿੰਨਾ ਖੁੱਲ੍ਹਾ ਡੁੱਲਾ ਲੰਗਰ ਹਾਲ, ਵੱਡੇ ਵੱਡੇ ਪੱਖੇ ਲੱਗੇ ਹਨ। ਬਾਹਰ ਬਹੁਤ ਗਰਮੀ, ਅੰਦਰ ਬਹੁਤ ਵਧੀਆ ਮੌਸਮ ਹੈ। ਇੱਥੇ ਹੁਣ ਕਰਾਂਗੇ ਲੰਗਰ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਅੱਜ ਦਾ ਕੀ ਕੀ ਪ੍ਰਸਾਦੇ 'ਚ, ਲੰਗਰ 'ਚ ਕੀ ਕੀ ਬਣਿਆ। ਮਿੱਤਰੋ, ਅੱਜ ਦੇ ਲੰਗਰ 'ਚ ਬਣੇ ਹੈ ਪ੍ਰਸਾਦੇ। ਇਹ ਪੇਠੇ ਦੀ ਸਬਜ਼ੀ ਹੈ, ਇਹ ਹੈ ਦਾਲ ਤੇ ਨਾਲ ਹੈ ਅਚਾਰ ਤੇ ਨਾਲ ਛਕਾਂਗੇ ਜਲ। ਦੋਸਤੋ, ਮਿੱਠੇ ਚੌਲ ਵੀ ਹਨ, ਇਹ ਬਾਅਦ 'ਚੋਂ ਆਏ ਸੀ ਤੇ ਇਹ ਆਈਟਮ ਇੱਕ ਵੱਧ ਗਈ, ਮਿੱਠੇ ਚੌਲ। ਇੱਥੇ ਦੇਖੋ ਜੀ, ਆਪਾਂ ਹੁਣ ਬਰਤਨ ਦਿਆਂਗੇ ਤੇ ਜੂਠੇ ਬਰਤਨ ਇੱਥੇ ਧੋਤੇ ਜਾਣਗੇ। ਇੱਥੇ ਸੰਗਤ ਸੇਵਾ ਕਰ ਰਹੀ ਜੂਠੇ ਬਰਤਨਾਂ ਦੀ। ਲੰਗਰ ਲਿਆ ਹੈ ਕਰ, ਹੁਣ ਪੀਆਂਗੇ ਦੋਸਤੋ ਚਾਹ। ਇੱਥੇ ਚਾਹ ਦਾ ਲੰਗਰ ਵੀ ਚੱਲ ਰਿਹਾ। ਥੋੜ੍ਹੀ ਥੋੜ੍ਹੀ ਪੀਆਂਗੇ ਚਾਹ, ਬਸ ਜੀ ਬਸ। ਸਾਧ ਸੰਗਤ ਜੀ, ਅਖੰਡ ਪਾਠ ਸਾਹਿਬ ਉੱਪਰ ਅੰਦਰ ਹਾਲ 'ਚ ਆਰੰਭ ਕੀਤੇ ਜਾਂਦੇ ਹਨ, ਟਾਈਮਿੰਗ ਲਿਖੀ ਹੋਈ ਹੈ। ਹੁਣ ਅਸੀਂ ਚੱਲੇ ਹਾਂ ਉੱਪਰ ਦਰਬਾਰ ਸਾਹਿਬ ਦੇ ਦਰਸ਼ਨ ਕਰਨ। ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਮੇਨ ਹਾਲ ਦੇ।
ਸਾਹਮਣੇ ਆਉਣ ਵਾਲੀ ਕਲਾਮ ਘਰ ਆਇਆ ਸੱਚਾ ਰੰਗ ਨਾਮ ਰਵਾਉ ਇਹੋ ਜਗ ਭੋਲਾ ਦਇਆ ਬੁਲਾਇਆ ਇੱਕ ਸਾਧੂ ਜਲ
ਚਾਰੋਂ ਪਾਸੇ ਅਖੰਡ ਸਾਹਿਬ ਦੇ ਪਾਠ ਹੋ ਰਹੇ ਹਨ ਜੋ ਕਿ 24 ਘੰਟੇ ਚੱਲਦੇ ਹਨ।
ਨਾਮ ਰੰਗ ਰਾਤੇ ਕਰਮ ਵਿਧਾਤੇ ਗੁਰ ਸੇਵਾ ਤੇ ਜੁਗ ਚਾਰੇ ਜਾਤੇ ਜਿਸ ਨੂੰ ਦੇ ਸਭਨਾ ਬਿਲਵਸਾ ਸਦਾ ਨਾਲ
ਦੋਸਤੋ ਦੇਖੋ ਕਿੰਨੇ ਅਖੰਡ ਪਾਠ ਸਾਹਿਬ ਇਕੱਠੇ ਹੋ ਰਹੇ ਹਨ।
ਉੱਚਾ ਕਰ ਕਿਰਪਾ
ਇਹਨਾਂ ਦਾ ਸਮਾਂ ਤੁਹਾਨੂੰ ਥੱਲੇ ਦਿਖਾਈ ਦਿੱਤਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ।
ਸਿੱਧਾ ਜੋ ਪੀਵੈ
ਇਹ ਕਿਸੇ ਕਿਸੇ ਗੁਰਦੁਆਰੇ 'ਚ ਹੀ ਹੁੰਦਾ, ਹਰ ਜਗ੍ਹਾ ਤਾਂ ਮੈਂ ਦੇਖਿਆ ਨਹੀਂ। ਬਾਕੀ ਜੇ ਤੁਸੀਂ ਕਿਸੇ ਹੋਰ ਗੁਰਦੁਆਰੇ ਦੇਖਿਆ ਹੋਵੇ ਤਾਂ ਕਮੈਂਟ ਜ਼ਰੂਰ ਕਰ ਦਿਓ।
ਆਪ ਮਿਲਾਵਣਿਆ ਪਾਏ ਤੰਦਾ ਲਾਏ ਲਖ ਬੜਾਏ ਨਬੀ ਹਰ ਸੱਚੇ ਕੇ
ਬਹੁਤ ਵਧੀਆ ਗੱਲ ਹੈ। ਤੇ ਹੁਣ ਇੱਥੋਂ ਵਿਦਾ ਲੈਣ ਦਾ ਟਾਈਮ ਆ ਗਿਆ ਤੇ ਨੈਕਸਟ ਵੀਡੀਓ ਵਿੱਚ ਮਿਲਦੇ ਹਾਂ।
ਤੇ ਜਾਇਆ
ਅਗਲੀ ਵੀਡੀਓ ਤੁਸੀਂ ਜਿੱਥੇ ਜਾਣਾ ਚਾਹੋ, ਜਿੱਥੇ ਤੁਹਾਨੂੰ ਜਿਹੜਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਹੋਣ, ਉਹ ਤੁਸੀਂ ਦੱਸ ਦਿਓ ਕਮੈਂਟ ਵਿੱਚ ਤੇ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਦਰਸ਼ਨ ਕਰਾਵਾਂ। ਵੀਡੀਓ ਇੱਥੇ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।